ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਇਸ ਐਜੂਕੇਸ਼ਨਲ ਚੈਨਲ ਦੇ ਵਿੱਚ ਸਵਾਗਤ ਹੈ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਜਮਾਤ 8ਵੀਂ ਵਿਸ਼ਾ ਸਮਾਜਿਕ ਵਿਗਿਆਨ ਦੇ ਬੋਰਡ ਨਾਲ ਸੰਬੰਧਿਤ ਨਾਗਰਿਕ ਸ਼ਾਸਤਰ ਮਲਟੀਪਲ ਚੁਆਇਸ ਕੁਐਸਚਨ ਜਿਹੜੇ ਡਿਸਕਸ ਕੀਤੇ ਹਨ। ਪਹਿਲੇ ਵੀਡੀਓ ਦੇ ਵਿੱਚ ਭੂਗੋਲ ਦੇ, ਦੂਜੇ ਵੀਡੀਓ ਦੇ ਵਿੱਚ ਅਸੀਂ ਇਤਿਹਾਸ ਦੇ, ਇਹਦੇ ਤੀਜੇ ਪਾਰਟ ਦਾ ਵੀਡੀਓ ਜਿਹੜਾ ਹੈਗਾ ਨਾਗਰਿਕ ਸ਼ਾਸਤਰ ਦਾ ਹੈ। ਇਹ ਸਾਰੇ ਕੁਐਸਚਨ ਤੁਹਾਨੂੰ ਬੋਰਡ ਦੀ ਪ੍ਰੀਖਿਆ ਦੇ ਵਿੱਚ ਆਉਣਗੇ ਤੇ ਆਓ ਇਸ ਨੂੰ ਅਸੀਂ ਡਿਸਕਸ ਕਰਦੇ ਹਾਂ ਤੇ ਸਟਾਰਟ ਕਰਦੇ ਹਾਂ। ਕੁਐਸਚਨ ਨੰਬਰ 112, ਭਾਰਤ ਦਾ ਸੰਵਿਧਾਨ ਕਦੋਂ ਲਾਗੂ ਕੀਤਾ ਗਿਆ ਸੀ? ਭਾਰਤ ਦਾ ਸੰਵਿਧਾਨ 26 ਜਨਵਰੀ 1950 ਨੂੰ ਲਾਗੂ ਕੀਤਾ ਗਿਆ ਸੀ। ਐਡਾ ਆਨਸਰ। ਪ੍ਰਸ਼ਨ ਨੰਬਰ 113, ਸੰਵਿਧਾਨ ਸਭਾ ਦੀ ਮਸੌਦਾ ਕਮੇਟੀ ਦੇ ਪ੍ਰਧਾਨ ਕੌਣ ਸਨ? ਇਹਦਾ ਸਹੀ ਆਨਸਰ ਹੈ ਐੜਾ, ਡਾਕਟਰ BR Ambedkar ਮਸੌਦਾ ਕਮੇਟੀ ਦੇ ਪ੍ਰਧਾਨ ਸਨ। ਕੁਐਸਚਨ ਨੰਬਰ 114, ਹੇਠ ਲਿਖਿਆਂ ਵਿੱਚ ਭਾਰਤ 'ਚ ਕੌਣ ਸਰਵਉੱਚ ਹੈ? ਇਹਦਾ ਸਹੀ ਆਨਸਰ ਹੈ ਨਿਆਂਪਾਲਿਕਾ। ਨਿਆਂਪਾਲਿਕਾ ਭਾਰਤ ਦੇ ਵਿੱਚ ਸਰਵਉੱਚ ਹੈ। ਮਸੌਦਾ ਕਮੇਟੀ ਦੇ ਮੈਂਬਰਾਂ ਦੀ ਗਿਣਤੀ ਦੱਸੋ। ਮਸੌਦਾ ਕਮੇਟੀ ਦੇ ਮੈਂਬਰਾਂ ਦੀ ਗਿਣਤੀ 7 ਸੀ। 116ਵਾਂ ਕੁਐਸਚਨ, ਮੌਲਿਕ ਅਧਿਕਾਰ ਭਾਰਤੀ ਸੰਵਿਧਾਨ ਦੇ ਕਿਹੜੇ ਭਾਗ ਦੇ ਵਿੱਚ ਹਨ? ਸਹੀ ਆਨਸਰ ਹੈ ਤੀਸਰਾ ਭਾਗ ਦੇ ਵਿੱਚ। ਅਗਲਾ ਕੁਐਸਚਨ 117, ਆਦਰਸ਼ਾਂ ਲਈ ਕਾਨੂੰਨ ਕਿੱਥੇ ਦਰਜ ਹਨ? ਇਹਦਾ ਸਹੀ ਜਵਾਬ ਹੈ ਭਾਰਤੀ ਸੰਵਿਧਾਨ ਦੇ ਵਿੱਚ, ਈੜੀ। ਸੰਵਿਧਾਨ ਦੇ ਕਿਹੜੇ ਅਨੁਛੇਦ ਵਿੱਚ ਭਾਰਤੀ ਨਾਗਰਿਕਾਂ ਨੂੰ 6 ਸੁਤੰਤਰਤਾਵਾਂ ਦਿੱਤੀਆਂ ਗਈਆਂ ਹਨ? ਤਾਂ ਸਹੀ ਆਨਸਰ ਹੈ ਅਨੁਛੇਦ 19 ਦੇ ਵਿੱਚ, ਈੜੀ ਆਨਸਰ। ਮੁਫਤ ਅਤੇ ਲਾਜ਼ਮੀ ਵਿੱਦਿਆ ਦਾ ਅਧਿਕਾਰ ਕਿਹੜੀ ਜਮਾਤ ਤੱਕ ਲਾਗੂ ਹੈ? ਇਹਦਾ ਜਵਾਬ ਹੈਗਾ ਐੜਾ, 8ਵੀਂ ਤੱਕ ਲਾਗੂ ਹੈ। ਕੁਐਸਚਨ ਨੰਬਰ 120, ਮਨੁੱਖ ਦਾ ਵਪਾਰ ਕਰਨ ਦੀ ਮਨਾਹੀ ਕਿਸ ਅਧਿਕਾਰ ਅਧੀਨ ਦਰਜ ਹੈ? ਆਨਸਰ ਹੈ ਈੜੀ, ਸ਼ੋਸ਼ਣ ਵਿਰੁੱਧ ਅਧਿਕਾਰ ਵਿਰੁੱਧ ਦਰਜ ਹੈ। ਭਾਰਤ ਵਿੱਚ ਸਿੱਖਿਆ ਅਧਿਕਾਰ ਐਕਟ ਕਦੋਂ ਤੋਂ ਲਾਗੂ ਹੈ? ਭਾਰਤ ਵਿੱਚ ਸਿੱਖਿਆ ਅਧਿਕਾਰ ਐਕਟ 1 ਅਪ੍ਰੈਲ 2020 ਤੋਂ ਲਾਗੂ ਹੈ, ਸੌਰੀ, 1 ਅਪ੍ਰੈਲ 2010 ਤੋਂ ਲਾਗੂ ਹੈ। ਸਿੱਖਿਆ ਦਾ ਅਧਿਕਾਰ ਸੰਵਿਧਾਨ 'ਚ ਕਿਸ ਧਾਰਾ ਅਧੀਨ ਦਰਜ ਹੈ? ਧਾਰਾ 21 ਏ। ਇਹਦਾ ਆਨਸਰ ਐੜਾ, ਧਾਰਾ 21 ਏ ਅਧੀਨ ਦਰਜ ਹੈ। ਰਾਸ਼ਟਰਪਤੀ ਰਾਜ ਸਭਾ ਵਿੱਚ ਕਿੰਨੇ ਮੈਂਬਰ ਨਾਮਜ਼ਦ ਕਰ ਸਕਦਾ ਹੈ? ਤਾਂ ਸਹੀ ਜਵਾਬ ਹੈ 12 ਮੈਂਬਰ ਨਾਮਜ਼ਦ ਕਰ ਸਕਦਾ ਹੈ। ਪੰਜਾਬ ਵਿੱਚੋਂ ਰਾਜ ਸਭਾ ਲਈ ਕਿੰਨੇ ਮੈਂਬਰ ਚੁਣੇ ਜਾਂਦੇ ਹਨ? ਰਾਜ ਸਭਾ ਲਈ ਪੰਜਾਬ ਦੇ ਵਿੱਚ 7 ਮੈਂਬਰ ਭੇਜੇ ਜਾਂਦੇ ਹਨ।
ਅਗਲਾ ਕੁਐਸਚਨ, ਸੰਸਦ ਦੇ ਦੋਨਾਂ ਸਦਨਾਂ 'ਚ ਹੋਏ ਮਤਭੇਦ ਨੂੰ ਦੂਰ ਕੌਣ ਕਰਦਾ ਹੈ? ਇਹਦਾ ਆਨਸਰ ਹੈਗਾ ਰਾਸ਼ਟਰਪਤੀ। ਅਗਰ ਦੋਨਾਂ ਸਦਨਾਂ ਦੇ ਵਿੱਚ ਕੋਈ ਮਤਭੇਦ ਹੋ ਜਾਵੇ ਤਾਂ ਰਾਸ਼ਟਰਪਤੀ ਉਸ ਨੂੰ ਦੂਰ ਕਰ ਦਿੰਦਾ ਹੈ। 126, ਸੁਪਰੀਮ ਕੋਰਟ ਨੂੰ ਵਿਸ਼ੇਸ਼ ਅਧਿਕਾਰ ਸੰਵਿਧਾਨ ਦੀ ਕਿਸ ਧਾਰਾ ਅਧੀਨ ਪ੍ਰਾਪਤ ਹਨ? ਧਾਰਾ 136 ਅਧੀਨ। ਸਹੀ ਆਨਸਰ ਈੜੀ, ਧਾਰਾ 136। ਉੱਚ ਅਦਾਲਤਾਂ ਦਾ ਗਠਨ ਕਿੱਥੇ ਕੀਤਾ ਜਾਂਦਾ ਹੈ? ਇਹਦਾ ਸਹੀ ਆਨਸਰ ਹੈ ਉੱਚ ਅਦਾਲਤ ਭਾਵ ਹਾਈ ਕੋਰਟ ਦਾ ਜਿਹੜਾ ਗਠਨ ਹੈ ਉਹ ਰਾਜ ਪੱਧਰ ਤੇ, ਸਟੇਟ ਪੱਧਰ ਤੇ ਕੀਤਾ ਜਾਂਦਾ ਹੈ। ਆਨਸਰ ਈੜੀ, ਰਾਜ ਪੱਧਰ। ਜਨਹਿਤ ਮੁਕੱਦਮਾ ਕਦੋਂ ਦਰਜ ਹੋ ਸਕਦਾ ਹੈ? ਇਹਦਾ ਸਹੀ ਜਵਾਬ ਹੈ ਜਨਤਕ ਹਿੱਤਾਂ ਦੀ ਰਾਖੀ ਦੇ ਲਈ। ਅਗਲਾ ਕੁਐਸਚਨ 129, ਭਾਰਤ ਵਿੱਚ ਜਾਤੀ ਸਭ ਤੋਂ ਮਹੱਤਵਪੂਰਨ ਰਾਜਨੀਤਿਕ ਦਲ ਹਨ। ਇਹ ਸ਼ਬਦ ਕਿਸ ਨੇ ਕਹੇ? ਇਹ ਕਹੇ ਸ਼੍ਰੀ ਜੈ ਪ੍ਰਕਾਸ਼ ਨਾਰਾਇਣ ਜੀ ਨੇ ਕਹੇ ਸੀ। ਭਾਰਤੀਆਂ ਨੂੰ ਸਮਾਜਿਕ ਨਿਆਂ ਦੇਣ ਦੇ ਉਦੇਸ਼ ਨਾਲ ਸੰਵਿਧਾਨ 'ਚ ਕਿਹੜਾ ਮੌਲਿਕ ਅਧਿਕਾਰ ਦਰਜ ਕੀਤਾ ਗਿਆ ਹੈ? ਆਨਸਰ ਹੈ ਈੜੀ, ਸਮਾਨਤਾ ਦਾ ਅਧਿਕਾਰ ਦਰਜ ਕੀਤਾ ਗਿਆ ਹੈ। ਪੜ੍ਹੋ ਸਾਰੇ ਵਧੋ ਸਾਰੇ ਕਿਸ ਦਾ ਮਾਟੋ ਲੋਗੋ ਹੈ? ਇਹ ਸਰਬ ਸਿੱਖਿਆ ਅਭਿਆਨ। ਇਹਦਾ ਆਨਸਰ ਐੜਾ, ਸਰਬ ਸਿੱਖਿਆ ਅਭਿਆਨ। ਸਰਕਾਰੀ ਨੌਕਰੀਆਂ 'ਚ ਰਾਖਵਾਂਕਰਨ ਕਿਹਨਾਂ ਲਈ ਲਾਗੂ ਹੈ? ਸਰਕਾਰੀ ਨੌਕਰੀਆਂ ਵਿੱਚ ਰਾਖਵਾਂਕਰਨ ਅਨੁਸੂਚਿਤ ਜਾਤੀਆਂ, ਜਨਜਾਤੀਆਂ ਅਤੇ ਪਛੜੀਆਂ ਸ਼੍ਰੇਣੀਆਂ ਦੇ ਲਈ ਲਾਗੂ ਹੈ। ਅਗਲਾ ਕੁਐਸਚਨ, ATM ਦਾ ਪੂਰਾ ਨਾਮ ਕੀ ਹੈ? ATM ਦਾ ਪੂਰਾ ਨਾਮ automated teller machine. 134 question, ATM card ਹੋਣ ਦੇ ਕੀ ਫਾਇਦੇ ਹਨ? ਸਮਾਂ ਬਚਦਾ ਹੈ ਅਤੇ ਕਾਗਜ਼ੀ ਕਾਰਵਾਈ ਵੀ ਘਟਦੀ ਹੈ। ਕਿਸੇ ਵੀ ਸਮੇਂ ਪੈਸੇ ਕਢਵਾਏ ਜਾ ਸਕਦੇ ਹਨ, ਇਹ ਵੀ ਠੀਕ ਹੈ। ਖਾਤੇ ਵਿੱਚ ਬਚੇ ਪੈਸੇ ਆਦਿ ਪਤਾ ਕਰਨਾ ਸੌਖਾ ਹੁੰਦਾ, ਇਹ ਵੀ ਠੀਕ ਹੈ। ਭਾਵ ਇਹਦਾ ਆਨਸਰ ਸੱਸਾ ਆਊਗਾ ਕਿਉਂਕਿ ਉਪਰੋਕਤ ਸਾਰੇ ਹੀ ਠੀਕ ਹਨ। ਇੱਕ ATM card ਨਾਲ ਕੀ ਕੀ ਹੋ ਸਕਦਾ ਹੈ? ਨਗਦ ਪੈਸੇ ਕਢਾਉਣਾ ਅਤੇ ਖਾਤੇ ਦਾ ਬਕਾਇਆ ਚੈੱਕ ਕਰਨਾ, ਬਿਲਕੁਲ ਸਹੀ ਹੈ ਉਹ। ਬਿੱਲ ਦਾ ਭੁਗਤਾਨ ਕਰਨਾ, ਇਹ ਵੀ ਠੀਕ ਹੈ। ਫੰਡਾਂ ਦਾ ਤਬਾਦਲਾ, ਇਹ ਵੀ ਠੀਕ ਹੈ। ਇਹਦਾ ਭਾਵ ਉਪਰੋਕਤ ਸਾਰੇ ਹੀ ਇਹਦਾ ਆਨਸਰ ਹੋਊਗਾ। ਇਹ ਸੀ ਵਿਕਲਪੀ ਕੁਐਸਚਨ ਤੇ ਅਗਲੇ ਵੀਡੀਓ ਦੇ ਵਿੱਚ ਅਸੀਂ ਇੱਕ ਅੰਕਾਂ ਵਾਲੇ ਪ੍ਰਸ਼ਨ ਖਾਲੀ ਥਾਵਾਂ ਵਾਲੇ ਕਰਾਂਗੇ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you very much.